ਹਾਂਜੀ, ਕਿਵੇਂ ਹੋ ਸਾਰੇ? ਸਵਾਗਤ ਤੁਹਾਡੇ ਨਵੇਂ ਬਲੌਗ 'ਚ। ਤੇ ਅੱਜ ਆਪਾਂ ਲੱਗ ਗਏ ਸੀ, ਕਲੱਚ ਵਾਲਾ ਬੈਰਿੰਗ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ, ਗੇਅਰ ਥੋੜ੍ਹੇ ਜਿਹੇ ਔਖੇ ਪੈਂਦੇ ਸੀਗੇ, ਬਾਜ ਬੂਜ ਕਰਦੇ ਸੀ, ਤੇ ਫਿਰ ਅਸੀਂ ਕਲੱਚ ਹੀ ਖੋਲ੍ਹ ਲਿਆ। ਠੀਕ ਆ, ਦੇਖ ਲਈਏ ਆਪ ਹੀ ਕੀ ਪ੍ਰੋਗਰਾਮ ਆ। ਤੇ ਦੇਖਿਆ ਤਾਂ ਕਲੱਚ ਵਾਲਾ ਬੈਰਿੰਗ ਟੁੱਟਿਆ ਹੋਇਆ ਸੀ, ਹੁਣ ਆਪਾਂ ਨਵਾਂ ਲਿਆ ਕੇ ਪਾਤਾ। ਇੱਕ ਨਾ ਇੱਥੇ ਇਹਨਾਂ ਨੇ ਪੱਤੀ ਨਹੀਂ ਲਾਈ ਗਈ ਕਲੱਚ ਵਾਲੇ ਇੱਥੇ, ਉਹਨਾਂ ਨੇ ਮਿੱਟੀ ਪੈ ਕੇ ਖਰਾਬ ਹੋ ਜਾਂਦਾ ਕੰਮ, ਹਨਾ?
ਹੂੰ ਆ ਦੇ।
ਹੁਣ ਇੱਥੇ ਪੱਤੀ ਬਣਾ ਕੇ ਲਵਾ ਲਈਏ, ਹਨਾ, ਪਹਿਲਾਂ ਹੀ, ਚੱਲ ਮਿੱਟੀ ਪੈ ਕੇ ਬਾਅਦ ਚ ਨਾ ਕੰਮ ਖਰਾਬ ਹੋਵੇ। ਤੇ ਫਿਰ ਹੁਣ ਆਪਾਂ ਚਲਾਉਣੇ ਅੱਜ ਮੂੰਗੀ ਤੇ ਜਾਣਾ ਕਿਸੇ ਦੇ ਵੱਢਣ। ਗਰਮੀ ਬਹੁਤ ਆ। ਕੀ ਹੋ ਗਿਆ? ਕੀ ਨਹੀਂ ਆਉਂਦੀ ਸੈਟਿੰਗ?
ਉਹ ਆ ਕਾਟਰ ਪੈਣੀ ਸੀ ਨਾਲ ਟਾਇਰ, ਕਾਟਰ ਕਾਟਰ ਟਾਇਟ ਆ ਥੋੜੀ ਜਿਹੀ, ਮਾੜੀ ਜਿਹੀ ਰਗੜ ਲਈ ਜਾਂਦੀ।
ਕਾਟਰ। ਹਾਂ ਵੀ ਕਲੱਚ ਪਿਆ, ਇਹਦੇ ਸਹਾਰੇ ਕਹਿੰਦੇ ਮਸ਼ੀਨ ਗਾਂਹ ਪਿਛਾਂਹ ਹੁੰਦੀ ਆ। ਚੱਕ ਕਾਟਰ ਪਾ ਦੇ ਹੁਣ। ਉਹ ਜੀ ਚੜਾਤਾ ਗੇਅਰ ਵਾਲਾ ਬਕਸਾ ਤੇ ਕੱਸਤੇ ਨਟ ਨੂੰ ਟਾਈਟ ਕਰੀ ਜਾਂਦੇ ਆ। ਫਿਰ ਰਹਿ ਗਿਆ ਮੇਨ ਵੱਡਾ ਮੱਥਾ ਟਾਇਰ ਨਾਲ ਲਾਉਣਾ, ਇਹ ਕੰਮ ਥੋੜ੍ਹਾ ਜਿਹਾ ਔਖਾ ਹੁੰਦਾ ਵਾ। ਕੱਸਦੇ ਆ ਫਿਰ ਨਟ ਨੁੱਟ ਇਹਦੇ ਵੀ। ਗਰਮੀ ਕਿਉਂਕਿ ਫੁੱਲ ਆ। ਪੱਖਾ ਲਾਇਆ, ਪੱਖਾ ਵੀ ਤੱਤੀ ਹਵਾ ਹੀ ਸੱਟਦਾ ਵਾ, ਹਨਾ ਵੀ ਸਰਪੇ।
ਹੂੰ।
ਫਿਰ ਕਰਦੇ ਆ, ਬਸ ਛਾਣਨਾ ਰਹਿ ਗਿਆ ਪਾਉਣ ਵਾਲਾ। ਨਟ ਨੁੱਟ ਆਪਾਂ ਕੱਸਦੇ ਆ ਮੂੰਗੀ, ਮੈਂ ਥੋੜ੍ਹਾ ਜਿਹਾ ਵੱਢ ਦੇਣਾ ਵਾ। ਤੇ ਇੱਕ ਹੈਗੀ ਆ ਪੁਲੀ ਪਾਉਣ ਵਾਲੀ, ਪੁਲੀ ਛੋਟੀ ਪਾਤੀ ਆਪਾਂ ਵੀ ਚੱਕਰ ਤੇਜ਼ ਹੋਣ, ਸਫਾਈ ਵੱਧ ਕਰੇ ਮੂੰਗੀ ਦੀ। ਤੇ ਬਾਕੀ ਕੰਮ ਸਾਰਾ ਓਕੇ ਆ। ਚਲਾਉਂਦੇ ਆ ਫਿਰ ਤੁਹਾਨੂੰ ਦਿਖਾਉਂਦੇ ਆ ਵੀਡੀਓ, ਬਲੌਗ 'ਚ ਤੇ ਗਾਂਹ ਜੁੜੇ ਰਹੋ। ਬਾਕੀ ਹੁਣ ਟਾਇਰ ਨਾਲ ਟੱਕਰਾਂ ਲਾਉਂਦੇ ਦਿਖਾਉਂਦੇ ਆ। ਜਿਹੜਾ ਵੱਡਾ ਕੰਮ ਸੀ ਫਿਰ ਅਸੀਂ ਵੱਡਾ ਬੰਦਾ ਸੱਦਿਆ ਉਹਦੇ ਲਈ। ਕਿਉਂ ਆ ਦੇ ਉਹਦਾ ਟਾਇਰ ਕਹਿੰਦੇ ਮੁੰਡੇ ਨੇ ਇਕੱਲੇ ਨਹੀਂ ਕੱਸਤਾ। ਵੱਡੇ ਕੰਮਾਂ ਵਾਸਤੇ ਵੱਡੇ ਬੰਦੇ ਚਾਹੀਦੇ ਹੁੰਦੇ ਸਾਨੂੰ। ਕਿਉਂ ਮਾਰਦਾ ਨਾ ਜ਼ੋਰ ਇਕੱਲਾ ਹੀ ਢੱਠਾ, ਮਸ਼ੀਨ ਹਿਲਾ ਦਿੰਦਾ ਮੁੰਡਾ ਕਹਿੰਦੇ, ਕਿਰਪਾਨ ਵੱਡੀ ਕੰਬਾਈਨ ਹਿਲਾ ਦਿੰਦਾ ਇਹ। ਤੇ ਪੁਲੀ ਰਹਿ ਗਈ ਬਦਲਣ ਵਾਲੀ, ਹੁਣ ਪੁਲੀ ਲੱਗੇ ਆ ਬਦਲਣ। ਮੈਂ ਫਿਰ ਆਪਣਾ ਕੰਮ ਓਕੇ ਆ, ਫਿਰ ਆਪਾਂ ਚੱਲਦੇ ਆਂ ਵੱਢਣ ਮੂੰਗੀ, ਹੈ ਨਾ ਬਿੰਦੇ?
ਹਾਂ ਹਾਂ ਵੀਰੇ।
ਮੁੰਡੇ ਦਾ ਇੰਸਟਾਗ੍ਰਾਮ ਤੇ ਛਾਇਆ ਹੋਇਆ, ਤੁਸੀਂ ਦੇਖਿਆ ਹੀ ਆ, ਹੈਵੀ ਡਰਾਈਵਰ ਭਰਾ ਆਪਣਾ।
ਬਸ ਕਰਤਾ ਕੰਮ ਕਲੀਅਰ ਹੀ ਆ, ਪੱਤੀਆਂ ਲਾ। ਲਓ ਜੀ, ਪਾ ਲਿਆ ਕਟਰ ਕੁਟਰ ਤੇ ਚੱਲੇ ਹੁਣ ਆਪਾਂ ਮੂੰਗੀ ਵੱਢਣ। ਚਲੋ ਜੀ, ਮਾਰੋ ਸਰਫ ਸਰਵਾ ਸੇਠ, ਚੱਲ ਗਏ ਬਾਬਿਆਂ ਨਾਲ ਲੈ ਕੇ। ਕਰਤਾ ਅੱਜ ਕੰਮ ਸਟਾਰਟ ਆਪਾਂ, ਬਾਬਾ ਮਿਹਰ ਕਰੇ। ਗਰਮੀ ਬਹੁਤ ਆ, ਬੁਰਾ ਹਾਲ ਹੀ ਆ, ਲੋ ਬਹੁਤ ਚੱਲਦੀ ਆ। ਪੂਰੇ ਧੱਖੜ ਦੁਪਹਿਰੇ ਚੱਲੇ ਆ। ਲਓ ਜੀ, ਪਹੁੰਚ ਗਏ ਮਸ਼ੀਨ ਲੈ ਕੇ ਖੇਤ। ਐਸ ਐਮ ਐਸ ਦੀਆਂ ਬੈਲਟਾਂ ਬੂਲਟਾਂ ਲੱਗੀਆਂ ਚੜਾਉਣ ਤੇ ਕਰਦੇ ਆ ਕੰਮ ਸ਼ੁਰੂ। ਦੇਖਦੇ ਆ ਕਿਵੇਂ ਚੱਲਦੀ ਆ ਤੇ ਦਿਖਾਉਂਦੇ ਆ ਤੁਹਾਨੂੰ ਕੀ ਸਫਾਈ ਸਫੂਈ ਆਉਂਦੀ ਆ। ਲਓ ਜੀ, ਚੱਲੀ ਜਾਂਦਾ ਕੰਮ ਪੂਰਾ ਵਧੀਆ। ਆਹ ਰਹਿ ਗਏ ਦੋ ਕੁ ਗੇੜੇ। ਗਰਮੀ ਬਹੁਤ ਆ। ਮਾੜੀ ਮੋਟੀ ਸੈਟਿੰਗ ਕਰਨ ਵਾਲੀ ਸੀ, ਨਾਲੇ ਤਾਂ ਚੈੱਕ ਹੋ ਗਈ ਸੈਟਿੰਗ ਸਾਰੀ ਕਰਤੀ ਆ ਹੁਣ ਕੰਮ ਕਲੀਅਰ। ਉੱਪਰ ਤਾਂ ਤੁਹਾਨੂੰ ਪਤਾ ਹੀ ਆ, ਮਾੜਾ ਮੋਟਾ ਕੰਮ ਨਿਕਲ ਹੀ ਆਉਂਦਾ ਮਾੜਾ ਮੋਟਾ, ਸੈਟਿੰਗ ਸੁਟਿੰਗ ਕਰਤਾ। ਐਸ ਐਮ ਐਸ ਵੀ ਪੂਰਾ ਚੱਲਦਾ ਵਧੀਆ, ਮਾਰਦਾ ਗੋਲੀ ਵਾਂਗੂ। ਲਓ ਜੀ, ਨਿਬੜ ਗਿਆ ਕੰਮ ਮੂੰਗੀ ਦਾ। ਵਧੀਆ ਸਫਾਈ ਸਫੂਈ ਵਧੀਆ ਹੀ ਆ, ਕੰਮ ਸਾਰਾ ਓਕੇ ਚੱਲਦਾ। ਜਿਹੜੇ ਮਿਸਤਰੀ ਸਾਹਿਬ ਦੇਖ ਰਹੇ ਆ।